السلام علیکم۔ امید کرنی آں تسیں سارے خیریت نال ہووو گے۔ ਜਸਪ੍ਰੀਤ ਦੇ ਕੇਸ ਵਿੱਚ ਆਇਆ ਨਵਾਂ ਮੋੜ, اوہدی ਮਾਤਾ ਨੇ ਦਿੱਤਾ ਵੱਡਾ ਬਿਆਨ ਔਰ ਵਿਕਰਮ ਸਿੰਘ ਮਜੀਠੀਆ, ਜਿਹਦੇ ਉੱਤੇ ਪੁਲਿਸ جیہڑی ہے اپنا ਘੇਰਾ ਤੰਗ ਕਰਦੀ ਜਾ ਰਹੀ ਹੈਗੀ ਹੈ। ਆਖਰ ਸਾਰੇ ਮਾਮਲਾਤ ਦੇ ਪਿੱਛੇ ਦੀ ਕੀ ਕਹਾਣੀ ਹੈਗੀ ਹੈ, ਇਸ ਦੇ ਬਾਰੇ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਣੀ ਹੈ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ। ਜਿਵੇਂ ਕਿ ਮੈਂ ਤੁਹਾਨੂੰ ਪਹਿਲੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਜਿਹੜਾ Jaspreet Singh ਦਾ ਐਨਕਾਊਂਟਰ ਹੈ, ਇਹਦੇ ਪਿੱਛੇ ਕੁਝ ਵੱਡੇ ਹੱਥ ਹੋ ਸਕਦੇ ਨੇ। ਵਾਕਈ ਗੱਲ ਜਿਹੜੀ ਕਿ ਸੱਚ ਨਿਕਲੀ ਹੈ। ਅੱਜ ਤੁਹਾਨੂੰ ਉਹਨਾਂ ਦੇ ਪਰਿਵਾਰ ਦੇ ਮੂੰਹੋਂ ਵੀ ਸੁਣਾਵਾਂਗੇ ਕਿ ਜਿਹੜੇ ਬੰਦੇ ਨੇ ਐਨਕਾਊਂਟਰ ਕਰਵਾਇਆ Jaspreet Singh ਦਾ, ਬਿਲਕੁਲ ਉਹ ਗੱਲ ਸੱਚ ਸਾਬਤ ਹੋ ਚੁੱਕੀ ਹੈ ਕਿ ਫੇਕ ਹੀ ਸੀ, ਕਿਉਂਕਿ ਉਹਨਾਂ ਦਾ ਪਤਾ ਲੱਗ ਚੁੱਕਿਆ ਕਿ ਜਿਹੜੇ ਬੰਦੇ ਨੇ ਐਨਕਾਊਂਟਰ ਕਰਵਾਉਣ ਦੇ ਪਿੱਛੇ ਇੱਕ ਬਹੁਤ ਵੱਡੀ ਤਾਕਤ ਛੁਪੀ ਹੋਈ ਸੀ। ਔਰ ਦੂਜੇ ਪਾਸੇ ਕਿਹਾ ਤਾਂ ਇਹ ਵੀ ਜਾ ਰਿਹਾ ਵੀ ਉਹਨਾਂ ਨੂੰ ਪੰਜਾਬ ਦੇ ਜਿਹੜੇ ਪੁਲਿਸ ਵਾਲਿਆਂ ਨੇ ਉਹਦਾ ਐਨਕਾਊਂਟਰ ਕੀਤਾ ਹੈ, ਉਹਨਾਂ ਨੂੰ ਕੁਝ ਪੈਸੇ ਵੀ ਭੇਜੇ ਗਏ ਹੋ ਸਕਦੇ ਨੇ। ਬਹੁਤ ਵੱਡੀ ਗੱਲ ਕਹੀ ਜਾ ਰਹੀ ਹੈ। ਔਰ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਸੁਣਾਉਣ ਜਾ ਰਿਹਾ, ਜਿਹਦੇ ਵਿੱਚ ਇੱਕ ਬਹੁਤ ਵੱਡੇ ਵੱਡੇ ਖੁਲਾਸੇ ਹੋ ਰਹੇ ਨੇ। ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ, ਉਹਨਾਂ ਦੇ ਉੱਤੇ ਪੰਜਾਬ ਦੇ ਅੰਦਰ ਪੰਜਾਬ ਦੀ ਪੁਲਿਸ ਵੱਲੋਂ ਇੱਕ ਬਹੁਤ ਵੱਡਾ ਐਕਸ਼ਨ ਹੋ ਚੁੱਕਿਆ ਹੈ। ਔਰ ਦੂਜੇ ਪਾਸੇ Jaspreet Singh ਦੀ ਮਾਤਾ ਪਿਤਾ ਕੀ ਕਹਿ ਰਹੇ ਨੇ? ਕਹਿੰਦੇ ਉਹਨਾਂ ਨੇ ਲੱਡੂ ਵੰਡ ਦਿੱਤੇ ਨੇ ਜਸਪ੍ਰੀਤ ਦੇ ਐਨਕਾਊਂਟਰ ਤੋਂ ਬਾਅਦ, ਯਾਨੀ ਸਿੱਧਾ ਕਹਿ ਸਕਦੇ ਆ ਕਿ ਐਨਕਾਊਂਟਰ ਕਰਵਾਇਆ ਗਿਆ, ਹੋਇਆ ਨਹੀਂ, ਕਰਵਾਇਆ ਗਿਆ। ਤਾਂ ਮੈਂ ਪਹਿਲੇ ਦਿਨ ਤੋਂ ਜਿਹੜਾ ਇਹ ਮੁਕਾਮ ਦੇ ਉੱਤੇ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਹੈ ਗੱਲ ਨੂੰ ਕਿ ਸੱਚ ਪਤਾ ਲੱਗਣਾ ਚਾਹੀਦਾ। ਔਰ ਹੁਣ ਤੁਹਾਡੇ ਸਾਹਮਣੇ ਮੈਂ ਜਿਹੜੀ ਵੀਡੀਓ ਸੁਣਾਉਣ ਜਾ ਰਿਹਾ, ਇਹਦੇ ਵਿੱਚ ਹੈਰਾਨੀਜਨਕ ਖੁਲਾਸੇ ਹੋਣਗੇ ਕਿ ਉਹਨਾਂ ਨੇ ਲੱਡੂ ਕਿਉਂ ਵੰਡੇ ਆ, ਉਸ ਮੁੰਡੇ ਦਾ ਐਨਕਾਊਂਟਰ ਕਰਵਾਉਣ ਦੇ ਪਿੱਛੇ ਚਾਲ ਕੀ ਸੀ। ਪੂਰਾ ਸੱਚ ਅੱਜ ਤੁਹਾਡੇ ਸਾਹਮਣੇ ਆ ਜਾਣਾ ਔਰ ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਪਡੇਟ ਕਰੂੰਗਾ ਸਾਂਝੀ ਜਿਹੜੀ ਬਿਕਰਮ ਸਿੰਘ ਮਜੀਠੀਆ ਦੀ ਹੈ। ਸੁਣੋ ਜਰਾ ਧਿਆਨ ਦੇ ਨਾਲ ਕਿ ਉਹਨਾਂ ਦੇ ਮਾਤਾ ਪਿਤਾ ਕੀ ਕਹਿ ਰਹੇ ਆ Jaspreet Singh ਦੇ। ਕਹਿੰਦੇ ਲੱਡੂ ਵੀ ਵੰਡੇ ਗਏ ਨੇ, ਉਸ ਤੋਂ ਬਾਅਦ ਐਨਕਾਊਂਟਰ ਕਿਸ ਬੰਦੇ ਨੇ ਕਰਵਾਇਆ, ਪੂਰੀ ਸਾਫ਼ ਹੋ ਜਾਣੀ ਹੈ ਗੱਲ। ਸੁਣੋ, ਉਸ ਤੋਂ ਬਾਅਦ ਮੈਂ ਬਿਕਰਮ ਸਿੰਘ ਮਜੀਠੀਆ ਦੀ ਪੂਰੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਹਾਂਜੀ, ਉਹਨਾਂ ਨੇ ਲੱਡੂ ਵੰਡੇ ਨੇ। ਜੇ ਉਹਨਾਂ ਨੂੰ ਦੁੱਖ ਹੁੰਦਾ, ਸਾਡੇ ਨਾਲ ਹਮਦਰਦੀ ਹੁੰਦੀ, ਉਹ ਲੱਡੂ ਨਹੀਂ ਸੀ ਵੰਡਦੇ। ਉਹ ਚਲੋ ਪਹਿਲਾਂ ਉਹ ਕਹਿ ਰਹੇ ਨੇ ਹੁਣ ਜਿੱਦੇ ਦੁਬਾਰੇ ਫੋਨ ਆਇਆ ਵੀ ਮੈਨੂੰ ਤਾਂ 5 ਵਜੇ ਪਤਾ ਲੱਗਿਆ। ਪਹਿਲਾਂ 1:30 ਵਜੇ ਕਹਿ ਗਿਆ, ਜਿੱਦੇ ਦੁਬਾਰੇ ਫੋਨ ਕਰਿਆ, ਹੁਣ ਕਹਿੰਦਾ ਮੈਨੂੰ 5 ਵਜੇ ਪਤਾ ਲੱਗਿਆ। ਤੇ ਠੀਕ ਹੈ ਜੀ, 5 ਵਜੇ ਉਹਨੂੰ ਪਤਾ ਲੱਗਿਆ, ਕਹਿੰਦਾ ਪਿੰਡ ਦਾ ਮੁੰਡਾ ਸੀਗਾ, ਮੈਨੂੰ ਤਾਂ ਇਹ ਪਤਾ ਲੱਗਿਆ। ਇਹਨੇ ਫਿਰ ਮੋੜ ਕੇ ਇਹੀ ਗੱਲ ਕਹੀ ਹੈ, ਇਹ ਰਿਕਾਰਡਿੰਗ ਤਾਂ ਸਾਡੇ ਲਵੇ ਹੈਗੀ ਆ। ਕਹਿੰਦਾ ਵੀ ਜੇ ਪਿੰਡ ਦਾ ਮੁੰਡਾ ਸੀ ਉਹ ਮਰਵਾਉਣਾ ਸੀ? ਜੇ ਤੈਨੂੰ ਇਹ ਪਤਾ ਲੱਗ ਗਿਆ ਸੀ ਵੀ ਪਿੰਡ ਦਾ ਮੁੰਡਾ, ਫਿਰ ਉਹ ਮਰਵਾਉਣਾ ਸੀ ਤਾਂ? ਇਹਨਾਂ ਨੇ ਇਹ ਵੀ ਗੱਲ ਕਹੀ ਹੈ ਵੀ ਹੁਣ ਤੂੰ ਸਾਡੇ ਵੀ ਜੇ ਗੋਲੀਆਂ ਮਰਵਾਉਣੀਆਂ ਨੇ, ਮਰਵਾ ਸਕਦਾ। ਹਾਂਜੀ।
ਨਹੀਂ, ਲੱਡੂ ਤਾਂ ਉਹ ਕਹਿੰਦੇ ਵੀ ਲੋਕ ਲੈ ਕੇ ਆਏ ਨੇ ਆਪੇ ਹੀ, ਜਾਂ ਵੀ ਮੰਤਰੀ ਹੰਤਰੀ ਆਉਣਾ ਸੀ, ਵੀ ਲੋਕ ਲੈ ਕੇ ਆਏ ਨੇ, ਵੀ ਹੁਣ ਤਾਂ ਪਤਾ ਹੀ ਲੱਡੂਆਂ ਬਾਰੇ।
ਫਿਰ ਅਸੀਂ ਤਾਂ ਲੋਕਾਂ ਨੂੰ ਵੀ ਕਹਿਣੇ ਆ ਜੀ, ਅਸੀਂ ਕਹਿੰਦੇ ਆ ਵੀ ਲੋਕਾਂ ਨੂੰ ਇੱਕ ਬਚੇ ਦਾ ਤਾਂ ਖੁਸ਼ੀ ਸੀਗੀ ਵੀ ਹਾਂ ਬਚ ਕੇ ਆ ਗਏ 8 ਸਾਲ ਦਾ, 22 ਸਾਲ ਦੇ ਮਰੇ ਦਾ ਕਿਸੇ ਨੂੰ ਦੁੱਖ ਨਹੀਂ ਸੀ ਨਾ। ਹਾਂਜੀ, ਕਿਸੇ ਦੀ ਵੀ ਔਲਾਦ ਤੋਂ ਮਾੜਾ ਹੋ ਸਕਦਾ, ਆਪਾਂ ਕਦੇ ਵੀ ਔਲਾਦ ਦਾ ਮਾਣ ਨਹੀਂ ਕਰਨਾ ਚਾਹੀਦਾ। ਸਭ ਬੱਚਿਆਂ ਵਾਲੇ ਨੇ, ਕਿਸੇ ਦੇ ਵੀ ਬੱਚੇ ਤੋਂ ਕੁਝ ਵੀ ਹੋ ਸਕਦਾ ਗਾ। ਜੇ ਉਹਨਾਂ ਦੇ ਆਪਦੇ ਘਰ ਦਾ ਬੱਚਾ ਹੁੰਦਾ, ਫਿਰ ਉਹ ਉਹਦੇ ਗੋਲੀ ਮਰਵਾਉਂਦੇ?
ਕੋਰਟ ਮੁਤਾਬਕ ਜੇ ਮਤਲਬ ਜੋ ਗਲਤ ਕੀਤਾ ਵੀ ਜਸਪ੍ਰੀਤ ਨੇ, ਚਲੋ ਕੋਰਟ ਸਜ਼ਾ ਦਿੰਦਾ ਤੁਹਾਡੇ ਮੁਤਾਬਕ।
ਹਾਂਜੀ, ਅਸੀਂ ਤਾਂ ਕਹਿੰਦੇ ਵੀ ਸਾਡੇ ਬੱਚੇ ਨੇ ਗਲਤੀ ਕੀਤੀ ਆ, ਕੋਰਟ ਸਜ਼ਾ ਦੇ ਦਿੰਦਾ। ਚਲੋ ਇਨਕੁਆਰੀ ਹੋਊਗੀ, ਉਹ ਚ ਪਤਾ ਲੱਗ ਜੂ ਵੀ ਜਸਪ੍ਰੀਤ ਨੇ ਆਪ ਕਰਿਆ ਜਾਂ ਕਿਸੇ ਨੇ ਕਰਵਾਇਆ ਹੈਗਾ। ਠੀਕ ਹੈ ਜੀ, ਬੱਚਾ ਬਾਹਰੇ ਭੇਜਿਆ ਸੀ, ਅਸੀਂ ਆਪਦੇ ਸਿਰ ਤੇ ਭੇਜਿਆ ਸੀ, ਅਸੀਂ ਕਿਸੇ ਤੋਂ 5 ਰੁਪਈਏ ਨਹੀਂ ਲਏ। ਅਸੀਂ ਬੇਟੀ ਵਿਆਹੀ ਆਪਦੇ ਸਿਰ ਤੇ ਵਿਆਹੀ, ਅਸੀਂ ਕਿਸੇ ਤੋਂ 5 ਰੁਪਈਏ ਨਹੀਂ ਲਏ।
ਕੀ ਲੱਗਦਾ ਵੀ ਅੱਜ ਜਿਹੜਾ ਉਹਨਾਂ ਨੇ ਗੁਰਦੁਆਰੇ ਇਕੱਠ ਕੀਤਾ, ਕੀ ਲੋੜ ਪੈ ਗਈ ਸੀ ਇਹਨਾਂ ਨੂੰ ਮਤਲਬ ਲੋਕ ਇਕੱਠੇ ਕਰਕੇ ਇਹ ਗੱਲ ਕਹਿਣ?
ਉਹ ਸਾਰਾ ਹੁਣ ਪਿੰਡ ਇਹ ਕਹਿਣ ਲੱਗ ਗਿਆ ਸੀ, ਦੁਨੀਆ ਤੇ ਵੀ ਦੇਖ ਲਓ ਤੁਸੀਂ ਕਮੈਂਟ ਆਉਂਦੇ ਆਗੇ, ਆਪਾਂ ਦੇਖਦੇ ਆ, ਤੇ ਪਿੰਡ ਦੇ ਵੀ ਸਾਰੇ ਇੱਕ ਵਾਰੀ ਇਹ ਕਹਿਣ ਲੱਗ ਗਏ ਸੀ ਵੀ ਹਾਂ ਇਹਨਾਂ ਨੇ ਗਲਤ ਕੀਤਾ। ਫਿਰ ਉਹਨਾਂ ਨੇ ਹੁਣ ਉਹ ਆਪਦੇ ਉਹ ਕਰਨਾ ਚਾਹੁੰਦੇ ਸੀ, ਸਫਾਈ ਦੇਣਾ ਚਾਹੁੰਦੇ ਸੀ। ਹਾਂਜੀ, ਸਾਰਾ ਪਿੰਡ ਕਹਿਣ ਲੱਗ ਗਿਆ ਸੀ ਵੀ ਇਹਨਾਂ ਨੇ ਗਲਤ ਕੀਤਾ। ਫਿਰ ਇਹ ਕਹਿੰਦੇ ਨੇ ਵੀ ਪਿੰਡ ਦਿਆਂ ਨੇ ਲੱਡੂ ਵੰਡੇ ਨੇ, ਜਿਹੜੇ ਉਦੋਂ ਬਾਅਦ ਚ ਵੀ ਇਹ ਘਰੇ ਗਈਆਂ ਮਾਈਆਂ ਜਾਂਦੀਆਂ ਸੀ ਪਿੰਡ ਚੋਂ, ਉਹਨਾਂ ਨੂੰ ਕਾਹਤੋਂ ਫਿਰ ਲੱਡੂ ਬਰਫੀ ਦਿੰਦੇ ਸੀਗੇ ਘਰੇ ਗਿਆਂ ਨੂੰ? ਫੋਕੀ ਚਾਹ ਪਿਆ ਦਿਆ ਕਰਦੇ। ਠੀਕ ਆ, ਉਹਨਾਂ ਨੂੰ ਹਮਦਰਦੀ ਸੀ, ਪਿੰਡ ਦਿਆਂ ਨੇ ਲੱਡੂ ਵੰਡ ਤੇ ਉਹ ਸਾਡੇ ਬੱਚੇ ਦੇ ਕੋਈ ਅਫਸੋਸ ਕਰਨ ਆਇਆ ਉਹਨਾਂ ਦਾ? ਕੋਈ ਵੀ ਅਫਸੋਸ ਕਰਨ ਨਹੀਂ ਆਇਆ। ਸਾਡਾ ਤਾਂ ਕੋਈ ਕਸੂਰ ਨਹੀਂ ਸੀਗਾ, ਸਾਡੇ ਸਾਰੀ ਪੁੱਛ ਗਿੱਛ ਹੋ ਗਈ ਸੀ, ਕੈਮਰੇ ਚੈੱਕ ਹੋ ਗਏ ਸੀ, ਸਾਡਾ ਤਾਂ ਕੋਈ ਕਸੂਰ ਨਹੀਂ ਸੀ। ਜਿਹੜੀ ਇਹ ਫੋਟੋ ਕਹਿ ਰਹੇ ਨੇਗੇ ਵੀ ਜਸਪ੍ਰੀਤ ਆ, ਬੂਟ ਪਾਏ, ਬੂਟ ਦੇਖ ਕੇ ਕਹਿ ਰਹੇ ਨੇ, ਮੇਰਾ ਬੱਚਾ ਤਾਂ ਪੱਗ ਬੰਨ੍ਹਦਾ ਸੀਗਾ। ਜਿਹੜੇ ਉਹ ਬੱਚੇ ਨੇ ਦੋਵੇਂ ਰੋਡੇ ਨੇਗੇ ਹਾਂਜੀ, ਉਹ ਤਾਂ ਦੋਵੇਂ ਰੋਡਿਆਂ ਦੀ ਫੋਟੋ ਹੈਗੀ ਮੋਟਰਸਾਈਕਲ ਤੇ ਜਿਹੜੀ ਇੱਧਰ।
ਜਿਹੜੇ ਕਿਡਨੈਪ ਕੀਤੇ ਜਿਹਨਾਂ ਨੇ।
ਤਾਂ ਦੇਖੋ, ਇੱਕ ਬਹੁਤ ਵੱਡਾ ਖੁਲਾਸਾ ਇਹ ਵੀ ਆ ਗਿਆ ਕਿ Jaspreet Singh ਪੱਗ ਬੰਨ੍ਹਦਾ ਸੀ। ਜਿਹੜੇ ਬੰਦਿਆਂ ਨੇ ਬੱਚਾ ਕਿਡਨੈਪ ਕੀਤਾ ਸੀ, Jaspreet Singh ਦੀ ਮਾਂ ਦਾ ਜਿਹੜਾ ਕਿ ਦਾਅਵਾ, ਕਹਿੰਦੀ ਉਹ ਰੋਡੇ ਸੀ, ਯਾਨੀ ਪੱਗ ਨਹੀਂ ਬੰਨ੍ਹਦੇ ਸੀ। ਜਿਹੜਾ Jaspreet Singh ਦਾ ਮਾਮਲਾ, ਇਹਨੂੰ ਤਾਂ ਦੇਖੋ ਤਹਿ ਤੱਕ ਲਿਜਾਣ ਦੀ ਬਹੁਤ ਵੱਡੇ ਪੱਧਰ ਤੇ ਯਾਨੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਭਾਈ ਇਹਦੇ ਪਿੱਛੇ ਦਾ ਮਾਮਲਾ ਕੀ ਹੈ। ਯਾਨੀ ਜਿਹੜੇ ਪੁਲਿਸ ਮੁਲਾਜ਼ਮਾਂ ਨੇ ਇਹਦਾ ਐਨਕਾਊਂਟਰ ਕੀਤਾ ਹੈ, ਇਹਨਾਂ ਦਾ ਬਹੁਤ ਵੱਡਾ ਦਾਅਵਾ Jaspreet Singh ਦੀ ਮਾਂ ਦਾ ਕਿ ਜਿਹੜੇ ਬੱਚੇ ਵਾਲੇ ਨੇ ਉਹ ਦਰਅਸਲ ਦੇ ਵਿੱਚ ਇਹਨਾਂ ਤੇ ਖਾਰ ਖਾਂਦੇ ਸੀ ਜ਼ਮੀਨ ਨੂੰ ਲੈ ਕੇ, ਔਰ ਇਹਨਾਂ ਨੇ ਕਿਹਾ ਕਿ ਭਾਈ ਉਹਨਾਂ ਨੇ ਜਾਣਬੁੱਝ ਕੇ ਕਰਵਾ ਦਿੱਤਾ, ਯਾਨੀ ਬੱਚੇ ਵਾਲਿਆਂ ਤੇ ਦੋਸ਼ ਲੱਗ ਚੁੱਕੇ ਨੇ। ਅੱਗੋਂ ਵੀ ਬਹੁਤ ਵੱਡੀਆਂ ਵੱਡੀਆਂ ਸਫਾਈਆਂ ਦੇ ਰਹੇ ਨੇ। ਹੁਣ ਬਿਕਰਮ ਸਿੰਘ ਮਜੀਠੀਆ ਤੇ ਆ ਜਾਓ। ਬਿਕਰਮ ਸਿੰਘ ਮਜੀਠੀਆ ਜਿਹੜਾ ਕਿ ਮੈਨੂੰ ਐਂ ਲੱਗਦਾ ਵੀ ਪੰਜਾਬ ਦੀ ਪੁਲਿਸ ਦੇ ਹੱਥੇ ਚੜ੍ਹਨ ਵਾਲੇ ਨੇ, ਕਿਉਂਕਿ ਪੰਜਾਬ ਦੀ ਪੁਲਿਸ ਉਹਨਾਂ ਨੂੰ ਕਦੋਂ ਵੀ ਅਰੈਸਟ ਕਰ ਸਕਦੀ ਹੈ। ਇੱਧਰਲੇ ਪਾਸੇ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੇ, ਜਿਹੜੇ ਕਿ ਬਿਲਕੁਲ ਉਹਨਾਂ ਦੇ ਖਫਾ ਹੋ ਰਹੇ ਨੇ, ਕਿਉਂਕਿ ਅਕਸਰ ਤੁਸੀਂ ਵੇਖਿਆ ਵੀ ਪੰਜਾਬ ਦੀ ਚਾਹੇ ਤਾਂ ਹੋਵੇ ਸਰਕਾਰ ਔਰ ਚਾਹੇ ਹੋਵੇ ਅੰਮ੍ਰਿਤਪਾਲ ਸਿੰਘ ਦਾ ਭਰਾ ਤੇ ਜਾਂ ਹੋਵੇ ਅੰਮ੍ਰਿਤਪਾਲ ਸਿੰਘ ਦਾ ਪੂਰਾ ਪਰਿਵਾਰ, ਉਹਨਾਂ ਨੂੰ ਲਗਾਤਾਰ ਬਿਕਰਮ ਸਿੰਘ ਮਜੀਠੀਆ ਝੂਠੇ ਦਾਅਵੇ ਕਰ ਕਰਕੇ ਫਸਾਉਣ ਦੀ ਕੋਸ਼ਿਸ਼ ਕਰਦਾ ਹੈ। ਔਰ ਦੂਜੇ ਪਾਸੇ ਜਿਹੜੀ ਬਾਦਲਾਂ ਦੀ ਇਹ ਪਾਰਟੀ ਰਹੀ ਹੈ ਪੰਜਾਬ ਦੇ ਅੰਦਰ, ਇਹਨਾਂ ਨੇ ਕਿਸ ਕਦਰ ਪੰਜਾਬ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹਦਾ ਸਾਰਾ ਪੰਜਾਬ ਜਾਣਦਾ। ਔਰ ਹੁਣ ਅੱਜ ਉਹ ਸੱਚੇ ਸੁੱਚੇ ਬਣ ਕੇ ਪੰਜਾਬ ਦੇ ਮੁੱਖ ਮੰਤਰੀ ਤੇ ਵੀ ਸਵਾਲ ਚੱਕਦੇ। ਮੈਂ ਮੰਨਦਾ ਬਣਦੇ ਆ ਸਵਾਲ, ਸਰਕਾਰ ਆ ਜਿਹੜੀ ਮੌਜੂਦਾ, ਇਹ ਬਹੁਤ ਨਿਕੰਮੀ ਤੇ ਢਿੱਲੀ ਸਰਕਾਰ ਰਹੀ ਹੈ ਝਾੜੂ ਵਾਲਿਆਂ ਦੀ, ਇਹ ਅਸੀਂ ਵੀ ਮੰਨਦੇ ਹਾਂ। ਪਰ ਕਿਤੇ ਨਾ ਕਿਤੇ ਉਹ ਬੰਦਾ ਸਵਾਲ ਚੱਕੇ ਜਿਹੜਾ ਖੁਦ ਆਪ ਇਹਨਾਂ ਗੱਲਾਂ ਦਾ ਪਹਿਲਾਂ ਤੋਂ ਹੀ ਦੋਸ਼ੀ ਹੋਵੇ, ਕਿਉਂਕਿ ਤੁਸੀਂ ਵੇਖਿਆ ਹੋਣਾ ਅਕਾਲੀ ਦਲ ਜਿਹੜਾ ਬਾਦਲ ਕਾ ਲਾਣਾ ਰਿਹਾ, ਇਹਨਾਂ ਨੇ ਬਹੁਤ ਵੱਡਾ ਯਾਨੀ ਪੰਜਾਬ ਦੇ ਅੰਦਰ ਨੌਜਵਾਨੀ ਦਾ ਵੀ ਘਾਣ ਕੀਤਾ। ਸਾਡੀ ਸਿੱਖ ਕੌਮ ਦੇ ਵੀ ਬੜੇ ਦੋਸ਼ੀ ਬੰਦੇ ਨੇ ਇਹ, ਕਿਉਂਕਿ ਇਹਨਾਂ ਦੇ ਦੌਰ ਦੇ ਵਿੱਚ ਜਿੰਨੇ ਸਿੱਖ ਨੌਜਵਾਨ ਮਾਰੇ ਗਏ ਆ, ਅੱਜ ਦੇ ਜੇਕਰ ਅੰਕੜੇ ਇਕੱਠੇ ਕਰੀਏ ਤਾਂ ਇਹਨਾਂ ਤੇ ਹੀ ਸਾਰਾ ਟੈਗ ਲੱਗਦਾ। ਅਕਾਲ ਤਖਤ ਸਾਹਿਬ ਸਾਡੇ ਸਿੱਖਾਂ ਦੀ ਅਦਾਲਤ ਮੰਨੀ ਜਾਂਦੀ ਹੈ, ਉੱਥੇ ਵੀ ਅਟੈਕ ਕਰਵਾਉਣ ਦੇ ਵਿੱਚ ਇੰਦਰਾ ਗਾਂਧੀ ਨੂੰ ਫੋਨ ਜਾਂਦੇ ਸੀ ਇਹਨਾਂ ਦੇ ਪ੍ਰਕਾਸ਼ ਸਿੰਘ ਵੱਡੇ ਬਾਦਲ ਦੇ ਕਿ ਭਾਈ ਤੁਸੀਂ ਜਿਹੜਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਇਹਨਾਂ ਨੂੰ ਮਰਵਾ ਦਿਓ। ਯਾਨੀ ਸਾਡੇ ਆਪਣੇ ਲੋਕਾਂ ਦਾ ਹੱਥ ਸੀ ਜਿਹੜੇ ਪੰਜਾਬੀ ਦੇ ਇੱਕ ਆਪਣੇ ਆਪ ਨੂੰ ਯੋਧੇ ਕਹਾਉਂਦੇ ਆ ਤੇ ਸਾਨੂੰ ਕਹਿੰਦੇ ਅਸੀਂ ਪ੍ਰਧਾਨ ਹੈ ਕਹਿੰਦੇ ਸ਼੍ਰੋਮਣੀ ਕਮੇਟੀ ਦੇ ਅਕਾਲ ਤਖਤ ਸਾਹਿਬ ਦੇ। ਸੋ ਇਸ ਗੱਲਾਂ ਨੂੰ ਸਮਝਣ ਦੀ ਲੋੜ ਆ ਵੀ ਬਿਕਰਮ ਸਿੰਘ ਮਜੀਠੀਆ ਹੋਵੇ ਚਾਹੇ ਹੋਵੇ ਸੁਖਬੀਰ ਸਿੰਘ ਬਾਦਲ, ਜਿਵੇਂ ਕਿ ਕੱਲ ਤੁਸੀਂ ਉਹਦਾ ਲਾਈਵ ਦੇਖਿਆ ਹੋਣਾ, ਪਰ ਕੱਢਣ ਪਾਉਣ ਨੂੰ ਇਹਨਾਂ ਦੇ ਵਿੱਚ ਕੁਝ ਨਹੀਂ ਹੈਗਾ। ਇਹਨਾਂ ਨੂੰ ਲੱਗਦਾ ਵੀ ਸਾਡੀ ਸੱਤਾ ਦੁਬਾਰਾ ਕਾਇਮ ਹੋ ਜਾਵੇ, ਯਾਨੀ ਭਗਵੰਤ ਮਾਨ ਦਾ ਬੋਲ ਬਾਲਾ ਹੁਣ ਇਸ ਕਦਰ ਖਰਾਬ ਹੋ ਗਿਆ ਪੰਜਾਬ ਦੇ ਅੰਦਰ ਕਿ ਇਹਨਾਂ ਨੂੰ ਲੱਗਦਾ ਵੀ ਦੁਬਾਰਾ ਅਸੀਂ ਪਲਟੀ ਮਾਰ ਜਾਵਾਂਗੇ ਤੇ ਪੰਜਾਬ ਦੇ ਲੋਕ ਸਾਡੇ ਹੱਕ ਦੇ ਵਿੱਚ ਖੜ ਜਾਣਗੇ, ਪਰ ਨਹੀਂ ਹੋ ਸਕਦਾ, ਕਿਉਂਕਿ ਪੰਜਾਬ ਦੇ ਲੋਕਾਂ ਨੇ ਤਾਂ ਕੁਝ ਹੋਰ ਹੀ ਮੱਥ ਰੱਖਿਆ, ਕਹਿੰਦੇ ਅੰਮ੍ਰਿਤਪਾਲ ਸਿੰਘ ਪੰਜਾਬ ਦਾ ਮੁੱਖ ਮੰਤਰੀ ਹੋਣਾ ਚਾਹੀਦਾ। ਤਾਂ ਹੁਣ ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ ਜਿੰਨੇ ਤੁਸੀਂ ਸਾਡੇ ਪੰਜਾਬ ਦੇ ਵਾਸੀ ਜਾਂ ਵੱਖ-ਵੱਖ ਸਟੇਟਾਂ ਦੇ, ਕਿ ਪੰਜਾਬ ਦੇ ਵਿੱਚ ਤੁਹਾਨੂੰ ਲੱਗਦਾ ਕਿ ਮੁੱਖ ਮੰਤਰੀ ਬਦਲਿਆ ਜਾਣਾ ਚਾਹੀਦਾ ਔਰ ਮੁੱਖ ਮੰਤਰੀ ਕੌਣ ਹੋਣਾ ਚਾਹੀਦਾ? ਅੰਮ੍ਰਿਤਪਾਲ ਸਿੰਘ ਪਹਿਲਾ ਬੰਦਾ ਜਿਹੜਾ ਇਹਨਾਂ ਨੂੰ ਟੱਕਰ ਦੇ ਸਕਦਾ, ਉਹਨੂੰ ਧੱਕੇ ਦੇ ਨਾਲ ਇਹਨਾਂ ਨੇ ਅੰਦਰ ਰੱਖਿਆ ਹੋਇਆ ਕਿ ਬਾਹਰ ਆ ਗਿਆ ਤਾਂ ਸਾਡਾ, ਮੈਨੂੰ ਐ ਲੱਗਦਾ ਇਹਨਾਂ ਨੂੰ ਲੱਗਦਾ ਮਲੀਆ ਮੇਟ ਹੋ ਜਾਣਾ ਸੀ, ਕਿਉਂਕਿ ਬਾਦਲ ਕੇ ਲਾਣੇ ਨੂੰ ਵੀ ਪਤਾ, ਵਿਰੋਧੀ ਪਾਰਟੀਆਂ ਵੀ ਤੰਜ ਕੱਸਦੀਆਂ ਨੇ। ਜੇਲ੍ਹ ਦੇ ਵਿੱਚ ਬੈਠੇ ਬੰਦੇ ਨੂੰ ਲਗਾਤਾਰ ਯਾਨੀ ਟਾਰਗੇਟ ਕੀਤਾ ਜਾਂਦਾ, ਨਜਾਇਜ਼ NSA ਲਾਈ ਜਾਂਦੀ ਹੈ, ਜੇਲ੍ਹ ਦੇ ਵਿੱਚ ਬੈਠੇ ਤੋਂ ਹੀ ਡਰੀ ਜਾਂਦੇ ਆ, ਕਹਿੰਦੇ ਸਾਨੂੰ ਉਸ ਤੋਂ ਬਹੁਤ ਵੱਡਾ ਖਤਰਾ ਹੈ, ਪੰਜਾਬ ਦੀ ਜਨਤਾ ਨੂੰ ਵੀ ਖਤਰਾ ਹੈ। ਤਾਂ ਹੁਣ ਮੈਂ ਪੁੱਛਣਾ ਚਾਹੂੰਗਾ ਸਾਡੇ ਪੰਜਾਬੀਆਂ ਤੋਂ ਕਿ ਭਾਈ ਤੁਹਾਨੂੰ ਕੀ ਲੱਗਦਾ? ਤੁਹਾਡੇ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਆਉਣੇ ਚਾਹੀਦੇ ਕਿ ਤੁਸੀਂ ਕਿਹਦੇ ਹੱਕ ਵਿੱਚ ਕਮੈਂਟ ਕਰਦੇ ਹੋ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ ਮੇਰਾ ਵੀਰ, ਵੀਡੀਓ ਨੂੰ ਦੱਬ ਕੇ ਗਰੁੱਪਾਂ ਵਿੱਚ ਸ਼ੇਅਰ ਜ਼ਰੂਰ ਕਰਨਾ। ਬਹੁਤ ਧੰਨਵਾਦ।